ਕੀ ਡੀਡੀਆਂ ਜਿਹੀਆਂ ਲਈ ਫਿਰਦਾ ਈ ਆ
ਇਹ ਵੀ ਕੋਈ ਜੇਰੇ ਵਾਲੇ ਹੀ ਲਿਖਾਉਂਦਾ ਸ਼ਹਿਦ ਦੀ ਸ਼ੁੱਧਤਾ ਨੂੰ ਚੈਲੰਜ ਕਰਨ ਵਾਲੇ ਨੂੰ 1 ਲੱਖ ਰੁਪਇਆ ਇਨਾਮ।
ਓਏ ਆ ਵੇ ਰਾਮਿਆ ਓ ਤੈਨੂੰ ਮੈਂ ਚੀਜ਼ ਖਵਾਵਾਂ ਚੀਜ਼ ਆ ਆ ਵੇਖ ਉਹ ਦੇਸੀ ਘਿਓ ਹੈ ਜਦੋਂ ਅਸੀਂ ਜਵਾਨ ਹੁੰਦੇ ਸੀ ਨਾ ਤੇ ਅਸੀਂ ਤਾਂ ਇਹ ਨਾ ਕਿਲੋ ਕਿਲੋ ਖਾ ਜਾਂਦੇ ਸੀ ਦਿਹਾੜੀ ਦਾ ਉਹ ਸੋਚੋ ਤਾਂ ਕੀ ਬਚਣਾ ਸੋਚਾ ਘਿਓ ਨਹੀਂ ਪਾਈਦਾ ਆ ਵੇਖ ਆ ਵੇਖ ਇਹ ਮੱਖੀਆਂ ਇਹ ਮੱਖੀਆਂ ਦੇ ਪੈਰਾਂ ਨਾਲ ਲਾ ਕੇ ਆਉਂਦਾ ਇਹ ਉਹ ਤੈਨੂੰ ਨਿਗਾਹ ਹੈਗੀ ਇਹਦੀ?
ਉਹ ਹਾਂ ਤਾਇਆ ਕੀ ਆ ਇਹ? ਹਾਂ। ਅੱਛਾ ਯਾਰ ਹਾਂ ਆ ਕੀ ਆ ਤਾਇਆ ਯਾਰ? ਦਿਖਾ ਤਾਂ ਸਹੀ ਮੈਨੂੰ ਮੈਂ ਤਾਂ ਵੇਖਿਆ ਹੀ ਪਹਿਲੀ ਵਾਰ ਆ ਇਹ ਤੇ ਹੋਰ ਆ ਨਿਗਾਹ ਤਾਂ ਹੈਗਾ ਮੈਂ ਤਾਂ ਵੇਖਿਆ ਹੀ ਪਹਿਲੀ ਵਾਰ ਆ ਯਾਰ ਆਹ
ਓਏ ਤੈਨੂੰ ਨਹੀਂ ਪਤਾ ਲੱਗਣਾ ਉਹ ਕਿ ਨਹੀਂ ਲੈ ਪਾਸੇ ਹੋ ਜਾ ਬੇਟੇ ਇਹ ਕੀ ਹੈ
ਹਾਂ।
ਇਹ ਪਰਪਰਾਗਣ ਬੀ ਪੋਲਨ.
ਵੀ ਪੋਲਣ ਇਹ ਵੀ ਪੋਲਣ ਬੇਟੇ ਇਹਦੇ ਆ ਦੱਸ ਕਾ ਕੀ ਹੈ ਇਹਨਾਂ ਨੂੰ ਪਤਾ ਹੀ ਨਹੀਂ ਅੱਜ ਕੱਲ ਦੇ ਜਵਾਕਾਂ ਨੂੰ ਕੀ ਪਤਾ ਹੈ।
Sugar BP thyroid sugar BP thyroid cholesterol ਇੱਥੋਂ ਤੱਕ ਕਿ ਇਹ ਕੈਂਸਰ ਦੀ ਬਿਮਾਰੀ ਵੀ ਰਿਮੂਵ ਹੁੰਦੀ ਹੈ ਇਹਦੇ ਨਾਲ ਜਦੋਂ ਨਵੀਂ ਨਵੀਂ ਚੱਲਦੀ ਆ ਉਹ ਆਪਾਂ ਇਹਨੂੰ ਇਹ ਆਪਦੀ ਪਕੜ 'ਚ ਲੈ ਲੈਂਦਾ ਉਹਦੇ ਪੁਰਾਣੇ ਜਿਹੜੇ ਵੀ ਉਹ ਬਣਦੇ ਆ ਆਪਣੇ ਸ਼ੁਕਰਾਣੂ ਗੰਦੇ ਉਹ ਇਹਨੂੰ ਲੈ ਕੇ ਖਤਮ ਕਰ ਦਿੰਦਾ।
ਅੱਛਾ ਇੱਕ ਸਾਨੂੰ ਐ ਦੱਸ ਦਿਓ ਆਪਾਂ ਕਿਹੜੀ ਲੋਕੇਸ਼ਨ ਤੇ ਕਿੱਥੇ ਖੜੇ ਹਾਂ ਅੱਜ?
ਅੱਜ ਆਪਾਂ ਆਪਣਾ ਹਨੂਮਾਨ ਚੌਂਕ ਤੋਂ ਸਟੇਡੀਅਮ ਵੱਲ ਆਉਂਦੇ ਆ ਉੱਥੇ ਵਿਰਾਸਤ
ਵਿ- ਵਿਰਾਸਤ ਮੇਲਾ।
ਵਿਰਾਸਤ ਮੇਲੇ ਚ ਸ਼ਰਾ
ਮੇਲਾ ਲੱਗਿਆ ਹੋਇਆ ਉੱਥੇ ਆ।
ਵਿਰਾਸਤ ਮੇਲੇ ਤੇ
ਵਿਰਾਸਤ ਮੇਲੇ ਚ ਇਹੋ ਜਿਹੀਆਂ ਬੇਟੀਆਂ ਇੱਥੇ ਕੰਮ ਕਰਦੀਆਂ ਵੇਖ ਗੱਲ
ਹਾਂਜੀ।
ਤੇ ਕਿਹੜੀ ਕਿਹੜਾ ਆਪਣਾ ਲੱਗਿਆ ਹੋਇਆ ਜੀ ਆਪਣੇ ਕੋਲੇ ਸਮਾਨ ਇਹ?
ਸੁਣਾ ਸ਼ਹਿਰ ਦਾ
ਆਪਣੇ ਕੋਲ ਹਣੀ ਆ ਬੀ ਪੋਲਣ ਆ ਇਹ ਸਰੋਂ ਦਾ ਸ਼ਹਿਦ ਆ ਜਿਹੜਾ ਲੋਕੀ ਕਹਿ ਦਿੰਦੇ ਆ ਕਿ ਇਹ ਚੀਨੀ ਪਾਈ ਹੋਈ ਆ।
ਹੂੰ। ਹੂੰ। ਜੀ।
ਇਹ ਇਹ ਜੰਮਦਾ।
ਅੱਛਾ ਇਹ ਚੀਨੀ ਨਹੀਂ ਹੈਗੀ ਜੀ ਇਹ ਸਰੋਂ ਦਾ ਸ਼ਹਿਦ ਹੈ ਹਾਂਜੀ ਠੀਕ ਹੈ
ਹਾਂਜੀ।
ਇਹ ਪਿਓਰ ਆ ਸ਼ਰਾ ਪਿਓਰ
ਹਾਂਜੀ।
ਠੀਕ ਹੈ ਹਾਂ
ਹਾਂ ਦੇਸੀ ਘਿਓ ਵਰਗਾ ਪਿਆ ਕਿ ਨਹੀਂ ਇਹਦਾ ਬਾਲੇ ਤਕੜੇ ਗੱਲ ਸੁਣਨਾ ਮੇਰੀ ਗੋਣਾ ਸ਼ਰਾ ਸੁਣ ਤਾਂ ਪਤਾ ਹੀ ਨਹੀਂ
ਇਹ ਜਿਹੜਾ ਆਪਣੇ ਕੋਲੇ ਸਮਾਨ ਸਾਰਾ ਰੱਖਿਆ ਪਿਓਰ ਹੀ ਹੈ ਬਿਲਕੁਲ ਜੀ।
ਹਾਂਜੀ 100% ਪਿਓਰ।
ਹਾਂ ਇਹਦੇ ਬਾਰੇ ਆ ਆ ਦੱਸ ਕੀ ਡੀਡੀਆਂ ਜਿਹੀਆਂ ਲਈ ਫਿਰਦਾ ਈ ਆ
ਇਹ ਵੀ ਕੋਈ ਜੇਰੇ ਵਾਲੇ ਹੀ ਲਿਖਾਉਂਦਾ ਸ਼ਹਿਦ ਦੀ ਸ਼ੁੱਧਤਾ ਨੂੰ ਚੈਲੰਜ ਕਰਨ ਵਾਲੇ ਨੂੰ 1 ਲੱਖ ਰੁਪਇਆ ਇਨਾਮ।
ਜੀ ਬਿਲਕੁਲ।
ਓਏ ਸ਼ਰਮਾ ਓਏ ਆ ਵੇਖੋ ਰਾਮਿਆ ਤੇਰੇ ਦੰਦ
27 ਸਾਲ ਪੁਰਾਣਾ ਕੰਮ ਆ ਪਾਪਾ ਨੂੰ 27 ਸਾਲ ਹੋ ਗਏ।
ਇਹ ਕੀ ਆ
ਜੇ ਖਰਾਬ ਰਹਿੰਦੇ ਆ ਮੈਂ ਨਾ ਕਹਿੰਦੇ ਦੰਦ ਆ ਦੰਦਾਂ ਨੂੰ ਲਾ
ਹਾਂਜੀ ਦੰਦਾਂ ਵਾਲੀ ਹੈ
ਹਾਂਜੀ।
ਓਏ ਆ ਲੈ ਜਾ ਓ ਰਾਮਿਆ ਆ ਵਰਤ ਲਿਆ ਕਰ ਘਰੇ ਜਾ ਕੇ
ਤੁਹਾਡੇ ਕੀੜਾ ਨਹੀਂ ਹਾਂਜੀ ਕ-
ਇਹ ਕਾਹਦੇ ਵਾਸਤੇ ਤਾਂ ਇਹ?
ਇੱਕ ਇਹਦੇ ਕੀ ਫਾਇਦੇ ਆ ਜੀ
ਕੀੜਾ ਦੇਖੋ ਜੀ ਕੀੜਾ ਨਹੀਂ ਲੱਗਦਾ ਜਮਾ ਮੁੜ ਕੇ ਜ- ਦੰਦਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਦਰਦ ਹੈ ਉਹਨੂੰ 5 ਮਿੰਟ ਦਰਦ ਬੰਦ ਕਰੂ ਠੰਡਾ ਤੱਤਾ ਲੱਗਦਾ ਹੈ, ਉਹਨੂੰ ਵੀ ਇਹ ਠੀਕ ਕਰਦਾ ਹੈ। ਕਈ ਵਾਰ ਨਸੂੜੇ ਸੁੱਜ ਜਾਂਦੇ ਆ ਕਲਜਾੜ ਆਉਂਦੀ ਆ ਦਰਦ ਹੁੰਦਾ ਹੈ। ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਦਰਦ ਮਤਲਬ ਦੰਦਾਂ ਦੇ ਵਿੱਚ ਨਹੀਂ ਹੋਊਗਾ ਇੱਕ ਵਾਰੀ ਕਰਨ ਨਾਲ ਹੀ
ਜਾਣੀ ਕਿ ਬਹੁਤ ਲੋਕਾਂ ਨੂੰ ਜਿਹੜੀਆਂ ਦੰਦਾਂ ਦੀਆਂ ਬਿਮਾਰੀਆਂ ਚੱਲੀ ਜਾਂਦੀਆਂ।
ਬਿਮਾਰੀਆਂ ਦੰਦਾਂ ਦੀਆਂ ਪੇਸਟ ਨਾਲ ਕਰਦੀਆਂ ਮੈਂ ਪੇਸਟ ਬੰਦ ਕਰਦਾ ਬਾਈ ਜੀ ਜਦੋਂ ਮੈਂ ਦਿਨਾਂ ਨੂੰ ਕਹਿੰਦਾ ਵੀ ਪੰਜ ਚਾਰ ਦਿਨ ਪੇਸਟ ਨਹੀਂ ਕਰਨੀ ਮੇਰੇ ਕੋਲੇ ਉਹੀ ਬੰਦੇ ਆਉਂਦੇ ਆ ਜਿਹੜੇ ਪੇਸਟ ਕਰਦੇ ਆ ਵੱਧ ਦੋ ਵਾਰੀ ਪੁੱਛੇ ਕਿੰਨੇ ਵਾਰੀ ਦੋ ਵਾਰੀ ਮੈਂ ਬੰਦ ਕਰ ਦੇਣਾ ਉਹ ਚਾਰ ਦਿਨ ਬੰਦ ਕਰੋ ਕਹਿੰਦਾ ਮੈਂ ਠੀਕ ਹੋ ਗਿਆ
ਹੂੰ।
ਠੀਕ
ਅੱਛਾ ਆਪਾਂ ਇੱਕ ਇਹ ਗੱਲ ਕਰਾਂਗੇ ਜੀ, ਜਿਵੇਂ ਅੱਜ ਤਾਂ ਤੁਸੀਂ ਵਿਰਾਸਤ ਮੇਲੇ ਤੇ ਖੜੇ ਹੋ ਤੇ ਜਿਹੜੇ ਵੀਰਾਂ ਨੇ ਇਹ ਲੈਣੀ ਹੈ ਹਨਾ ਕੋਈ ਸ਼ਹਿਦ ਲੈਣਾ ਜਾਂ ਕੋਈ ਹੋਰ ਦਵਾਈ ਲੈਣੀ ਹੈ ਉੱਥੋਂ ਲੈ ਸਕਦਾ ਹੈ।
ਹਾਂਜੀ। ਹਾਂ।
ਪਰ ਜੇ ਇਹ ਤੋਂ ਬਾਅਦ ਚ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹਨਾ ਤੁਸੀਂ ਆਪਦੀ ਲੋਕੇਸ਼ਨ ਦੱਸੋ ਵੀ ਕਿੱਥੋਂ ਲੈ ਸਕਦੇ ਹੋ।
ਹਾਂ ਆ ਸਾਡਾ ਨੰਬਰ ਹੈ ਜੀ ਸਰ ਜਿੱਥੇ ਆਖਣਗੇ ਅਸੀਂ ਉੱਥੇ ਹੀ ਪਹੁੰਚਦੀ ਕਰਾਂਗੇ
ਠੀਕ ਹੈ ਜੀ।
ਹਾਂ ਬਾਂਡੀ ਪਿੰਡ ਆ ਸਾਡਾ ਮਾਲਾ ਦੇ ਕੋਲੇ ਇਹਨਾਂ ਦਾ ਮਾਲਾ ਹੈ ਅਸੀਂ ਰਹਿੰਦੇ ਹੁਣ ਬਠਿੰਡੇ 'ਚ ਹੈ ਬਠਿੰਡੇ 'ਚ ਵੀ ਸਾਡੀ ਦਵਾਈ ਆਉਂਦੀ ਹੈ
ਹੂੰ।
ਤੇ ਇਹ ਚਟਨੀਆਂ ਚੁਟਨੀਆਂ ਵੀ ਬਣਾਉਣੀਆਂ ਤੁਸੀਂ ਚਾਰ ਚਟਨੀ ਆ ਮੁੰਡੇ ਓਏ ਹਾੜੀ ਦਾ ਸੀਜ਼ਨ ਹੁੰਦਾ ਜਾਂਦਾ ਉਹ ਲੈ ਲਓ ਸਹੀ ਗੱਲ ਹੈ ਨਜ਼ਾਰਾ ਆ ਜੂ
ਹਾਂਜੀ।
ਵਿੱਚ ਹੈ ਸਰ।
ਉਹ ਆਪਣਾ ਫਲਾਵਰ ਸ਼ੋ ਲੱਗਿਆ ਸੀ, ਉਹਦੇ ਤੇ ਸਾਰਾ ਸੇਲ ਹੋ ਗਿਆ, ਇਸ ਮੇਲੇ ਵਾਸਤੇ ਬਚਿਆ ਨਹੀਂ, ਹੁਣ ਗਾਂ ਤੋਂ ਤਿਆਰ।
ਉਹ ਭਾਈ ਸੰਗ ਤੇ ਆ ਜਿਹੜਾ ਸਿਹਤ ਹੈ ਨਾ ਇਹਦੇ ਅੱਗੇ ਸ਼ਹਿਦ ਮੈਨੂੰ ਤਾਂ ਨਹੀਂ ਪਤਾ ਲੱਗਦਾ ਵੀ ਗੱਲ ਸੁਣਾ ਹੋਊਗਾ ਤੇ ਆ ਸ਼ਹਿਦ ਆ ਜਿਹੜਾ ਬਹੁਤ ਗੁਨਾਹਕਾਰੀ ਸ਼ਹਿਦ ਆ ਤੇ ਇੱਕ ਮੈਂ ਧੰਨਵਾਦ ਕਰਨਾ ਚਾਹੁੰਦਾ ਸੰਗਤਾਂ ਦਾ ਵੀ ਵੇਖੋ ਇੱਧਰ ਵੇਖੋ ਲੜਕੀਆਂ ਆਪਣੀਆਂ ਲੜਕੀਆਂ ਆਪਣੀਆਂ ਮੁੰਡੇ ਆ ਜਿਹੜੇ ਵੇਖ ਚਿੱਟਾ ਪੀ ਪੀ ਕੇ ਡਿੱਗੇ ਪਏ ਆ
ਆਹ ਖੁੱਲੇ ਚੱਲਦੇ ਆ। ਇਹ ਤਾਂ ਬਾਈ ਆਪਾਂ ਨੂੰ 15 ਸਾਲ ਹੋ ਗਏ ਆਪਾਂ ਕੋਈ ਡਾਕਟਰ ਨਹੀਂ ਮੈਂ ਤਾਂ ਰਿਟਾਇਰਡ ਮਾਸਟਰ ਇਹ ਤਾਂ ਬਸ ਮੇਰੇ ਆਪ ਦੇ ਦੰਦਾਂ ਦਾ ਪੰਗਾ ਸੀਗਾ ਜਿਹਦੇ ਨਾਲ ਮੈਂ ਕੀਤੀ ਹੁਣ ਦੂਜੀ ਵਾਲੀ ਵੀ ਦਵਾਈ ਤਿਆਰ ਕਰੀ ਹੈ ਹਾਂਜੀ ਹਾਂ ਹਾਂਜੀ
ਹੂੰ।
ਤੇ ਗੱਲ ਸੁਣ ਲੜਕੀਆਂ ਵੇਖ ਮੂਹਰੇ ਨੰਗੇ ਸ਼ਿਵਾ ਬਗਿਆ ਕੰਮ ਨਾ ਛੱਡੀ ਅਸੀਂ ਤੇਰੇ ਨਾਲ ਆ, ਜਦੋਂ ਮਰਜ਼ੀ ਵੀਡੀਓ ਪਾਈ ਸਾਥੋਂ ਜਦੋਂ ਮਰਜ਼ੀ ਤੇਰੇ ਨਾਲ ਆ
ਟੇਸਟ ਨਹੀਂ ਇਹ 150 ਦਾ ਗਰੀਬਾਂ ਨੂੰ ਫ੍ਰੀ ਹੈ ਗਰੀਬਾਂ ਨੂੰ ਤੇ ਬੇਸਹਾਰਿਆਂ ਨੂੰ ਫ੍ਰੀ ਵੀ ਆ ਉਹ 150
ਹਾਂਜੀ, ਸਾਡੇ ਪਿੰਡ ਦੇ ਵਿੱਚ ਆਸੇ-ਪਾਸੇ ਲੋਕੀ ਕਹਿੰਦੇ ਸੀ ਕਿ ਮੱਖਣ ਸਰਪੰਚ ਦੇ ਕੱਲੀਆਂ ਕੁੜੀਆਂ ਹੀ ਆ, ਉਹ ਅੱਗੇ ਨਹੀਂ ਆ ਸਕਦੀਆਂ।
ਪਾਊਡਰ ਹੈ ਜੀ ਮੂੰਹ 'ਚ ਹੀ ਪਾਉਣਾ ਬਸ ਜੋ ਮੂੰਹ 'ਚ ਪਾ ਲਿਆ ਪਾਣੀ ਬਣਨਾ ਸ਼ੁਰੂ ਹੋ ਜੂ ਤੇ ਦਰਦ ਬੰਦ ਬਸ ਨਾਲ
ਸਿਰਫ ਉਹਨਾਂ ਨੂੰ ਦਿਖਾਉਣ ਲਈ ਅਸੀਂ ਇੱਥੋਂ ਤੱਕ ਆਏ ਆ। 4 ਸਾਲ ਹੋ ਗਏ ਸਾਨੂੰ ਆਹ ਕੰਮ ਕਰਦੇ ਹੋਏ ਕਿ ਮੈਂ ਆਪਦੇ ਪਾਪਾ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕਰਕੇ ਹੀ ਖੜੀ ਆ ਕਿ ਉਹਨਾਂ ਨੂੰ ਸਿਰਫ ਮੈਂ ਮੁੰਡਾ ਬਣ ਕੇ ਦਿਖਾਉਣਾ ਕਿ ਮੇਰੇ ਡੈਡੀ ਨੂੰ ਕੱਲ ਨੂੰ ਫੀਲ ਨਾ ਹੋਵੇ ਕਿ ਮੇਰੇ ਪੁੱਤਰ ਨਹੀਂ ਸੀਗਾ, ਦੂਜਿਆਂ ਦੇ ਪੁੱਤ ਸੀ, ਉਹ ਅੱਗੇ ਵੱਧ ਚੁੱਕੇ ਆ।
ਜਿਵੇਂ ਅਹ, ਦੂਜੇ ਬ- ਬੱਚੇ ਹੁੰਦੇ ਆ ਉਹ ਕੋਈ ਹੋਰ ਜੌਬ ਦੇ ਵਿੱਚ ਕੰਮ ਕਰਦੇ ਆ ਹਨਾ?
ਮਧੂਮੱਖੀ ਸ਼ਹਿਦ ਕਹਿੰਦੀ ਤੁਹਾਡਾ ਸੇਮ ਹੀ ਨੰਬਰ ਕਿੰਨੇ ਦਾ ਜੀ ਨਹੀਂ ਉਹ ਨੰਬਰ ਹੋਰ ਹੈ ਇਹ ਬਾਈ ਜੀ 150 ਰੁਪਏ ਸ਼ੀਸ਼ੀ ਹੈ ਇਹ 450 ਦਾ
ਤੇ ਤੁਸੀਂ ਇਹ ਕੰਮ ਕਿਵੇਂ ਚੁਣਿਆ?
ਇਹ ਕਿਉਂਕਿ ਸਾਡੇ ਮੇਰੇ ਡੈਡੀ ਨੂੰ 27 ਸਾਲ ਹੋ ਗਏ ਜਦੋਂ ਮੇਰਾ ਜਨਮ ਹੋਇਆ ਸੀ 1999 ਵਿੱਚ, ਡੈਡੀ ਦਾ ਨੇ ਟ੍ਰੇਨਿੰਗ ਲੈਤੀ ਸੀ 1998 ਵਿੱਚ।
ਪੈ ਜੂ ਇੱਕ ਪੈਕਟ ਇਹ ਫਿਰ
ਜੀ।
ਸਮਝ ਲਓ ਮੈਂ ਇੱਕ ਤਰ੍ਹਾਂ ਮੱਖੀਆਂ ਵਾਲੇ ਘਰੇ ਹੀ ਪੈਦਾ ਹੋਈ ਆ ਉਦੋਂ ਤੋਂ।
ਜੇ ਬੁਰਸ਼ ਨਾਲ ਵੀ ਕਰਨਾ ਹੈ ਉਹ ਵੀ ਹੱਥ ਤੇ ਰੱਖ ਕੇ ਬੁਰਸ਼ ਗਿੱਲਾ ਕਰਕੇ ਇੱਕ ਵਾਰੀ ਤੇ ਬੁਰਸ਼ ਨਾਲ ਕਰ ਲਓ ਤੁਹਾਡੇ ਮੂੰਹ ਚੋਂ ਪਾਣੀ ਨਿਕਲੂ ਬੁਰਸ਼ ਧੋ ਦਿਓ ਮੁੜ ਕੇ ਮੂੰਹ ਨਹੀਂ ਧੋਣਾ ਇੱਕ ਘੰਟਾ ਇਹ ਸਵੇਰ ਦਾ ਟਾਈਮ ਸ਼ਾਮ ਨੂੰ ਪੈਣ ਵੇਲੇ ਕਰ ਲਓ ਸਾਰੀ ਰਾਤ ਦਵਾਈ ਵਾਲਾ ਮੂੰਹ ਰਹਿ ਜੇ ਬੁਰਸ਼ ਧੋ ਦਿਓ ਮੂੰਹ ਨਹੀਂ ਧੋਣਾ ਮੂੰਹ 'ਚ ਦਵਾਈ ਦਾ ਅਸਰ ਰਹੇ
ਆਹ ਲੋਕੀ ਆਪਣਾ ਘਰ ਬਣਾ ਬਣਾ ਛੋਟੇ ਬੱਚੇ ਹੁੰਦੇ ਆ, ਅਸੀਂ ਮੱਖੀਆਂ ਨਾਲ ਖੇਡਦੇ ਹੁੰਦੇ ਸੀ ਉਸ ਟਾਈਮ, ਲੋਕੀ ਡਰਦੇ ਅਸੀਂ ਮੱਖੀਆਂ ਨਾਲ ਖੇਡਦੇ ਹੁੰਦੇ ਸੀਗੇ। ਤੇ ਮੈਂ ਆਪਣਾ ਫੈਸ਼ਨ ਡਿਜ਼ਾਈਨਿੰਗ ਵੀ ਕੀਤਾ ਸੀਗਾ, ਪਰ ਮੈਨੂੰ ਉਹ ਫਿੱਟ ਨਹੀਂ ਬੈਠਾ। ਮੈਂ ਕਿਹਾ ਨਹੀਂ, ਮੈਂ ਪਾਪਾ ਦਾ ਕੰਮ ਹੀ ਪੁਰਾਣਾ ਆਪਦਾ ਅੱਗੇ ਲੈ ਕੇ ਆਈਏ, ਬਾਹਰ ਨਿਕਲੀਏ ਘਰ ਤੋਂ, ਕਿ ਆਪਾਂ ਵੀ ਲੋਕਾਂ ਨੂੰ ਪੁੱਤ ਕਿ ਹਾਂ ਬਣ ਕੇ ਦਿਖਾਈਏ ਕਿ ਹਾਂ ਵਾਕਈ ਮੱਖਣ ਦੇ ਤਿੰਨ ਪੁੱਤ ਹੈਗੇ ਆ।
ਨਹੀਂ ਜਿਹੜਾ ਪਾਣੀ ਹੈ ਨਾ ਉਹਨੇ
ਬਿਲਕੁਲ ਜੀ।
ਹਾਂਜੀ, ਸਿਰਫ ਉਹਨਾਂ ਨੂੰ ਦਿਖਾਉਣ ਲਈ ਕਿ ਆਪਾਂ ਇੱਥੇ ਅੱਜ 4 ਦਿਨ ਹੋ ਗਏ ਆ, ਸਾਨੂੰ 4 ਸਾਲ ਹੋ ਗਏ ਆ ਤੇ
ਪਾਣੀ ਤੁਹਾਡੇ ਮੂੰਹ 'ਚ ਇੰਨਾ ਕਰ ਦੇਣਾ ਤੁਹਾਡੇ ਕੁਰਲਾ ਬਣ ਜੂ ਪਾਣੀ ਦਾ ਉਹ ਡੋਲ ਦਿਓ ਜੇ ਅੰਦਰ ਜਾਊਗਾ ਖੰਘ ਖਾਂਸੀ ਠੀਕ ਕਰਦਾ
ਹੂੰ।
ਅੱਜ ਦੂਜਾ ਦਿਨ ਆ ਵਿਰਾਸਤ ਮੇਲੇ ਵਿੱਚ ਇੱਥੇ ਖੜੇ ਆ, ਸੇਲ ਕਰ ਰਹੇ।
ਕਬਜ਼ ਠੀਕ ਕਰੂ ਹਾਜ਼ਮਾ ਦਰੁਸਤ ਕਰਦਾ ਭੁੱਖ ਕੋਈ ਮਾੜਾ ਨਹੀਂ
ਥੈਂਕ ਯੂ ਧੰਨਵਾਦ।
ਠੀਕ ਹੈ ਜੇ ਬੁਰਸ਼ ਨਾਲ ਨਹੀਂ।